ਨਮਸਕਾਰ ਦੋਸਤੋ, ਅੱਜ ਤੁਹਾਨੂੰ ਬੜੀ ਪਤੇ ਦੀ ਗੱਲ ਸੁਣਾਉਣ ਜਾ ਰਿਹਾ। ਇੱਕ ਵਾਰ ਦੀ ਗੱਲ ਹੁੰਦੀ ਹੈ, ਇੱਕ ਬੰਦੇ ਨੇ ਨਵੀਂ ਗੱਡੀ ਲਈ ਹੁੰਦੀ ਹੈ ਤੇ ਰੋਡ ਦੇ ਉੱਤੇ ਪੂਰਾ ਭਜਾ ਕੇ ਲੈ ਕੇ ਜਾ ਰਿਹਾ ਹੁੰਦਾ ਹੈ ਤੇ ਅਚਾਨਕ ਉਹਦੀ ਗੱਡੀ ਦੇ ਉੱਤੇ ਆ ਕੇ ਇੱਕ ਪੱਥਰ ਵੱਜਦਾ ਹੈ। ਜਦੋਂ ਉਹ ਪੱਥਰ ਉਹਦੀ ਗੱਡੀ ਤੇ ਵੱਜਦਾ ਤਾਂ ਥੱਲੇ ਉਤਰ ਕੇ ਦੇਖਦਾ ਇੱਕ ਛੋਟਾ ਬੱਚਾ ਖੜਾ ਹੁੰਦਾ ਹੈ। ਜਦੋਂ ਉਹ ਬੱਚੇ ਤੋਂ ਪੁੱਛਦਾ ਕਿ ਪੱਥਰ ਕਿਹਨੇ ਮਾਰਿਆ, ਤਾਂ ਬੱਚੇ ਨੇ ਕਿਹਾ ਕਿ ਪੱਥਰ ਮੈਂ ਮਾਰਿਆ ਜੀ। ਜਦੋਂ ਉਹ ਇੰਨੀ ਗੱਲ ਕਹਿੰਦਾ ਤਾਂ ਬੱਚੇ ਦੇ ਉਹ ਥੱਪੜ ਮਾਰਨ ਨੂੰ ਜਾਂਦਾ ਹੈ। ਤਾਂ ਅੱਗੋਂ ਬ- ਬੱਚਾ ਜਿਹੜਾ ਹੱਥ ਜੋੜ ਲੈਂਦਾ, ਉਹ ਕਹਿੰਦਾ ਇਹ ਮੇਰੀ ਇਹਦੇ ਵਿੱਚ ਮਜਬੂਰੀ ਸੀ ਤੁਹਾਡੀ ਗੱਡੀ ਤੇ ਪੱਥਰ ਮਾਰ ਕੇ ਇਹ ਰੋਕਣ ਦੀ, ਕਿਉਂਕਿ ਮੇਰੀ ਭੈਣ ਦੀ ਵੀਲ ਚੇਅਰ ਹੈ ਜਿਹੜੀ, ਉਹ ਇੱਕ ਟੋਏ ਦੇ ਵਿੱਚ ਫਸ ਗਈ ਜੋ ਮੈਥੋਂ ਨਿਕਲ ਨਹੀਂ ਰਹੀ ਸੀ। ਮੈਂ ਬੜੀਆਂ ਗੱਡੀਆਂ ਰੋਕਣ ਦੀ ਕੋਸ਼ਿਸ਼ ਕੀਤੀ, ਕਿਸੇ ਨੇ ਰੁਕ- ਅਹ ਗੱਡੀ ਨਹੀਂ ਰੋਕੀ, ਇਸ ਕਰਕੇ ਮੈਨੂੰ ਤੁਹਾਡੀ ਗੱਡੀ ਤੇ ਪੱਥਰ ਮਾਰ ਕੇ ਤੁਹਾਨੂੰ ਰੋਕਣਾ ਪਿਆ। ਤਾਂ ਉਹ ਬ- ਜਿਹੜਾ ਬੰਦਾ ਹੁੰਦਾ ਉਹਦੀ ਹੈਲਪ ਕਰਦਾ ਹੈ, ਵੀਲ ਚੇਅਰ ਬਾਹਰ ਕਢਾਉਂਦਾ ਤੇ ਬੱਚੇ ਤੋਂ ਮਾਫੀ ਮੰਗਦਾ ਹੈ। ਪਰ ਉਹਨੇ ਜ਼ਿੰਦਗੀ ਭਰ ਜਿਹੜਾ ਉਹ ਚਿੱਬ ਸੀਗਾ ਆਪਦੀ ਗੱਡੀ ਤੋਂ ਠੀਕ ਨਹੀਂ ਕਰਾਇਆ। ਉਹ ਚਿੱਬ ਇਸ ਕਰਕੇ ਠੀਕ ਨਹੀਂ ਕਰਾਇਆ ਕਿ ਉਹ ਚਿੱਬ ਜਿਹੜਾ ਉਹਨੂੰ ਯਾਦ ਕਰਾਉਂਦਾ ਰਹੇ ਕਿ ਆਪਾਂ ਜ਼ਿੰਦਗੀ ਦੇ ਵਿੱਚ ਇੰਨਾ ਤੇਜ਼ ਨਾ ਹੋ ਜਾਈਏ, ਆਪਾਂ ਨੂੰ ਰੋਕਣ ਵਾਸਤੇ ਲੋਕਾਂ ਨੂੰ ਪੱਥਰ ਮਾਰਨਾ ਪਵੇ। ਤਾਂ ਇਸ ਕਰਕੇ ਦੋਸਤੋ, ਆਪਾਂ ਜ਼ਿੰਦਗੀ ਦੇ ਵਿੱਚ ਇੰਨਾ ਤੇਜ਼ ਨਾ ਹੋ ਜਾਈਏ ਕਿ ਉੱਪਰ ਵਾਲੇ ਨੂੰ ਆਪਾਂ ਨੂੰ ਰੋਕਣ ਵਾਸਤੇ ਪੱਥਰ ਮਾਰਨਾ ਪਵੇ। Thank you ਦੋਸਤੋ। ਇਹ ਜਿਹੜੀ ਜਿੰ- ਗੱਲ ਹੈ, ਜ਼ਿੰਦਗੀ 'ਚ ਹਮੇਸ਼ਾ ਯਾਦ ਰੱਖੋ ਕਿ ਆਪਾਂ ਜ਼ਿੰਦਗੀ 'ਚ ਇੰਨਾ ਤੇਜ਼ ਨਾ ਹੋ ਜਾਈਏ। Thank you.